ਹਾਂਜੀ, ਅੱਜ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਜਨਮ ਅਸ਼ਟਮੀ ਦੇ ਉੱਪਰ ਨਾ ਮੈਂ ਅੱਜ ਸੂਟ ਲੈ ਕੇ ਆਇਆ, ਸੂਟਾਂ ਦੀ ਲੁੱਟ ਪਾਤੀ। ਬਹੁਤ ਘੱਟ ਭਾਅ ਦੇ ਵਿੱਚ ਸੂਟ ਨੇ, ਇੱਕ ਇੱਕ, ਦੋ ਦੋ, ਤਿੰਨ ਤਿੰਨ ਸੂਟ ਪਾਈਦੇ ਸੀਗੇ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ ਜਰਾ। ਅੱਜ ਲੁੱਟ ਪਾਤੀ ਜੀ ਸੂਟਾਂ ਦੀ। ਚੈੱਕ ਕਰੋ ਜੀ, ਪਿਓਰ ਕਾਟਨ ਦਾ ਸੂਟ ਆ, ਪੂਰੀ ਕਢਾਈ ਹੈ ਜੀ ਪੱਲੇ ਦੇ ਉੱਪਰ ਆ, ਨੈਕ ਦੇ ਉੱਪਰ ਵੀ, ਨਾਲ ਸ਼ੋਲਡਰ ਤੇ ਕਢਾਈ ਆਊਗੀ। ਨੈਕ ਲਾਈਨ ਬਣਿਆ ਹੋਇਆ, ਪ੍ਰਿੰਟਿੰਗ ਬਹੁਤ ਵਧੀਆ, ਪੀਚ ਕਲਰ ਦਾ ਪੀਸ ਆ। ਆ ਲਓ ਜੀ, ਬਾਟਮ ਮਿਲੂਗੀ ਜੀ ਨਾਲ ਇਹਦੇ ਨਾਲ ਪਲੇਨ। ਇਹ ਸਾਰੇ ਪਿਓਰ ਕਾਟਨ ਦੇ ਸੂਟ ਨੇ, ਪੂਰੀ ਲੈਂਥ ਰਹੂਗੀ ਜੀ, ਛਿਆਲੀ ਸੰਤਾਲੀ ਇੰਚ ਲੰਬਾਈ ਰਹੂਗੀ। ਦੁਪੱਟਾ ਵੀ ਪੂਰਾ ਲੰਬਾ ਚੌੜਾ ਰਹੂਗਾ ਜੀ। ਢਾਈ ਮੀਟਰ ਸ਼ਰਟ ਅਪਰੋਕਸੀਮੇਟਲੀ, ਬਾਟਮ ਮਿਲੂਗੀ ਜੀ ਤਿੰਨ ਮੀਟਰ। ਰੇਟ ਰਹੂਗਾ ਜੀ ਛੇ ਸੌ ਦਾ ਇੱਕ ਸੂਟ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ। ਕੋਰੀਅਰ ਤੁਹਾਨੂੰ ਪਤਾ ਹੀ ਆ, ਆਲ ਓਵਰ ਇੰਡੀਆ ਫ੍ਰੀ ਰਹੂਗਾ। ਪੀਸ ਚੈੱਕ ਕਰੋ ਪਹਿਲਾਂ ਤਾਂ, ਇੱਕ ਇੱਕ ਦੋ ਦੋ ਪੀਸ ਆ ਮੇਰੇ ਕੋਲੇ। ਪਹਿਲਾਂ ਪ੍ਰਿੰਟਿੰਗ ਦੇਖੋ, ਪੂਰਾ ਹਾਈਲਾਈਟ ਕੀਤਾ ਹੋਇਆ ਪਿਓਰ ਕਾਟਨ ਦਾ ਸੂਟ ਆ, ਪ੍ਰਿੰਟਡ ਆ, ਬਾਹਾਂ ਤੇ ਅਲੱਗ ਪ੍ਰਿੰਟ ਆ, ਨੈਕ ਲਾਈਨ ਦੇ ਉੱਪਰ ਵੀ ਕਢਾਈ ਕੀਤੀ ਹੈ ਜੀ, ਹਾਈਲਾਈਟ ਆਰੀ ਦਾ ਕੰਮ ਕੀਤਾ ਹੋਇਆ। ਆ ਲਓ ਜੀ, ਨਾਲ ਲੈਮਨ ਕਲਰ ਦਾ ਪੀਸ ਆ, ਬਾਟਮ ਮਿਲੂਗੀ, ਕੋਟਾ ਦਾ ਮਿਲੂਗਾ ਜੀ ਦੁਪੱਟਾ। ਇੱਕ ਸੂਟ ਲਓਗੇ ਛੇ ਸੌ ਦਾ ਜੀ, ਦੋ ਸੂਟ ਲਓਗੇ ਗਿਆਰਾਂ ਸੌ ਰੁਪਏ ਦੇ, courier all over India free. ਅੱਜ ਲੁੱਟ ਲਓ ਮੇਲਾ ਜਿਹਨੇ ਲੁੱਟਣਾ ਅੱਜ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ ਕੁ। ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਜੀ ਗਿਆਰਾਂ ਸੌ ਰੁਪਏ ਦੇ। ਕਲੀਅਰੈਂਸ ਸੇਲ ਵਾਲੇ ਸੂਟ ਨੇ, ਜਨਮ ਅਸ਼ਟਮੀ ਅੱਜ ਲਾ ਤੇ ਸੂਟ ਫਟਾਫਟ। ਦੇਖੋ ਜੀ, ਬਸ ਥੋੜਾ ਜਿਹਾ ਪੀਸ ਨੇ ਜੀ, ਲੇਟ ਨਹੀਂ ਕਰਨਾ। ਆ ਦੇਖੋ, ਕਢਾਈ ਕੀਤੀ ਹੈ ਜੀ ਨਾਲ ਇਹਦੇ ਉੱਪਰ। ਸਾਰੇ ਪਿਓਰ ਕਾਟਨ ਦੇ ਸੂਟ ਨੇ, ਨਾਲ ਮਿਰਰ ਦਾ ਕੰਮ ਕੀਤਾ ਹੋਇਆ, ਕਾਟਨ ਦੀ ਬਾਟਮ ਰਹੂਗੀ ਔਰ ਨਾਲ ਕਾਟਨ ਦਾ ਹੀ ਮਿਲੂਗਾ ਜੀ ਤੁਹਾਨੂੰ ਪੂਰਾ ਲੰਬਾ ਚੌੜਾ ਦੁਪੱਟਾ। ਯੈਲੋ ਕਲਰ ਦਾ ਪੀਸ ਆ, ਦੁਪੱਟਾ ਚੈੱਕ ਕਰੋ ਜਰਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ ਜੀ। ਪੂਰੀ ਲੰਬਾਈ ਦੇ ਸੂਟ ਨੇ, ਕੋਈ ਛੋਟੇ ਸੂਟ ਨਹੀਂ ਰਹਿਣਗੇ। ਰੇਟ ਰਹੂਗਾ ਸਿਰਫ ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ ਜੀ। ਆ ਲਓ ਜੀ, ਜੈਪੁਰੀ ਡਿਜ਼ਾਈਨ ਆ ਗਿਆ ਜੀ, ਪਹਿਲਾਂ ਚੈੱਕ ਕਰੋ ਜਰਾ। ਨੈਕ ਲਾਈਨ ਦੇਖੋ ਕਿੱਡਾ ਸੋਹਣਾ ਬਣਿਆ ਹੋਇਆ, ਕਢਾਈ ਹੈ ਜੀ ਸਾਰੀ ਨੈਕ ਲਾਈਨ ਦੇ ਉੱਪਰ। ਪਹਿਲਾਂ ਸੂਟ ਸੀਗਾ ਜੀ, ਆ ਦੇਖੋ, ਛੇ ਸੌ ਪਚਾਨਵੇਂ ਰੁਪਏ ਰੇਟ ਲੱਗਿਆ ਹੋਇਆ ਜੀ। ਹੁਣ ਮਿਲੂਗਾ ਜੀ, ਇੱਕ ਸੂਟ ਲਓਗੇ ਛੇ ਸੌ ਦਾ, ਦੋ ਸੂਟ ਲਓਗੇ ਗਿਆਰਾਂ ਸੌ ਰੁਪਏ ਦੇ ਜੀ। ਆ ਲਓ ਜੀ, ਬਾਟਮ ਚੈੱਕ ਕਰੋ ਪਹਿਲਾਂ ਤਾਂ, ਨਾਲ ਪ੍ਰਿੰਟਡ ਬਾਟਮ ਮਿਲੂਗੀ, ਦੁਪੱਟਾ ਮਿਲੂਗਾ ਜੀ, ਲੱਡੂ ਲੈਸ ਲੱਗੀ ਹੋਈ ਹੈ ਜੀ ਨਾਲ ਇਹਦੇ। ਪੀਸ ਮੇਰੇ ਕੋਲੇ ਥੋੜੇ ਜਿਹੇ ਹੀ ਨੇ। ਦੁਪੱਟਾ ਚੈੱਕ ਕਰੋ ਪਹਿਲਾਂ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਆ। ਪੂਰਾ ਲੰਬਾ ਚੌੜਾ ਪਿਓਰ ਕਾਟਨ ਦਾ ਦੁਪੱਟਾ ਜੀ, ਨਾਲ ਲੱਡੂ ਲੈਸ ਲੱਗੀ ਹੋਈ ਹੈ ਜੀ। ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਚ, ਬੋਟਲ ਗ੍ਰੀਨ ਸ਼ੇਡ ਹੈ ਜੀ।
ਕਲਰ ਬਹੁਤ ਸੋਹਣੇ ਨੇ ਜੀ। ਆ ਲਓ, ਇੱਕ ਕਲਰ ਮਿਲੂਗਾ ਜੀ, ਮੈਰੂਨ ਰੰਗ ਹੈ ਜੀ। ਬ੍ਰਾਂਡਡ ਪੀਸ ਨੇ ਜੀ, ਸਾਰੇ ਬਿਪਸਨ ਦੇ ਪੀਸ ਨੇ। ਆ ਲਓ ਜੀ, ਇੱਕ ਕਲਰ ਮਿਲੂਗਾ ਜੀ ਇਹਦੇ 'ਚ ਤੁਹਾਨੂੰ ਮਸਟਰਡ ਸ਼ੇਡ ਜੀ। ਚਾਰ ਕਲਰ ਨੇ, ਚਾਰੇ ਰੰਗ ਬਹੁਤ ਸੋਹਣੇ ਪੀਸ ਨੇ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਵੀਡੀਓ ਚੰਗੀ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲਓ ਜੀ, ਪਿਓਰ ਕਾਟਨ ਦਾ ਸੂਟ ਹੈ ਜੀ। ਇਹ ਵੀ ਛੇ ਸੌ ਪਚਾਨਵੇਂ ਰੁਪਏ ਦਾ ਸੂਟ ਹੈ ਜੀ। ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਸਾਢੇ ਪੰਜ ਸੌ ਰੁਪਏ, ਗਿਆਰਾਂ ਸੌ ਰੁਪਏ ਦੇ ਜੀ। ਆ ਲਓ, ਦੁਪੱਟਾ ਚੈੱਕ ਕਰੋ ਜੀ। ਇਹਨਾਂ 'ਚ ਰੰਗ ਤੁਹਾਨੂੰ ਮਿਲਣਗੇ ਜੀ ਦੋ। ਦੁਪੱਟਾ ਬਹੁਤ ਸੋਹਣਾ ਦੁਪੱਟਾ, ਲੱਡੂ ਲੈਸ ਲੱਗੀ ਹੈ ਜੀ ਦੁਪੱਟੇ ਦੇ ਉੱਪਰ। ਖੂਬਸੂਰਤ ਪੀਸ ਹੈ, ਚੈੱਕ ਕਰੋ, ਲੱਡੂ ਲੈਸ ਲੱਗੀ ਹੋਈ ਜੀ। ਸੌ ਪਰਸੈਂਟ ਪਿਓਰ ਕਾਟਨ ਦੇ ਸੂਟ ਨੇ। ਨੈਕ ਤੇ ਵੀ ਕਢਾਈ ਚੈੱਕ ਕਰੋ ਦੁਬਾਰਾ। ਆ ਦੇਖੋ, ਕਢਾਈ ਕੀਤੀ ਹੈ ਜੀ ਨੈਕ ਦੇ ਉੱਪਰ। ਇੱਕ ਕਲਰ ਇਹ 'ਚ ਮਿਲੂਗਾ ਜੀ ਮਸਟਰਡ ਸ਼ੇਡ ਜੀ। ਬਹੁਤ ਸੋਹਣੇ ਪੀਸ ਹੈ ਜੀ। ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਆ ਲਓ ਜੀ, ਇੱਕ ਪੀਸ ਆ ਗਿਆ ਜੀ ਯੈਲੋ ਕਲਰ। ਪੀਸ ਚੈੱਕ ਕਰੋ ਜੀ, ਸਿੰਗਲ ਪੀਸ ਹੈ ਜੀ, ਯੈਲੋ ਕਲਰ ਦਾ ਪੀਸ ਹੈ। ਇਹ ਸੂਟਾਂ ਦੀ ਲੰਬਾਈ ਛਿਆਲੀ ਸੰਤਾਲੀ ਇੰਚ ਤੋਂ ਉੱਪਰ ਲੰਬਾਈ ਰਹੂਗੀ ਜੀ, ਘੱਟ ਨਹੀਂ ਰਹੂਗੀ। ਪੂਰੀ ਲੈਂਥ ਦੇ ਸੂਟ ਨੇ। ਨੈਕ ਦੇ ਉੱਪਰ ਕਢਾਈ ਚੈੱਕ ਕਰਾ ਦਿਓ ਜਰਾ। ਨਾਲ ਦੁਪੱਟਾ ਮਿਲੂਗਾ ਜੀ ਪ੍ਰਿੰਟਡ, ਦੇਖੋ, ਨਾਲ ਮਿਲੂਗੀ ਜੀ ਬਾਟਮ। ਯੈਲੋ ਕਲਰ ਦਾ ਪੀਸ ਹੈ, ਪਿਓਰ ਕਾਟਨ ਦਾ ਪੀਸ ਹੈ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਲੱਡੂ ਲੈਸ ਨਾਲ ਲੱਗੀ ਹੋਈ ਹੈ ਜੀ। ਬਹੁਤ ਸੋਹਣੇ ਪੀਸ ਨੇ। ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਬਰਾਊਨ ਕਲਰ ਦਾ ਪੀਸ ਹੈ ਜੀ, ਪਿਓਰ ਕਾਟਨ ਦਾ ਸੂਟ ਆ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਪੂਰੀ ਫਰੰਟ ਦੇ ਉੱਤੇ ਕਢਾਈ ਕੀਤੀ ਹੈ ਜੀ। ਆ ਬਾਹਾਂ ਦਾ ਕੱਪੜਾ ਨਾਲ ਅਲੱਗ ਹੈਗਾ ਆ। ਆ ਲਓ ਜੀ, ਨਾਲ ਮਿਲੂਗੀ ਜੀ ਬਾਟਮ। ਰੇਟ ਪਹਿਲਾਂ ਸੱਤ ਸੌ ਤੋਂ ਉੱਪਰ ਸੂਟ ਵਿਕਿਆ ਜੀ, ਰੇਟ ਲੱਗਿਆ ਹੋਇਆ, ਚੈੱਕ ਕਰ ਲਓ ਜਰਾ। ਰੇਟ ਚੈੱਕ ਕਰਾ ਦਿਓ ਜੀ ਕਸਟਮਰ ਨੂੰ। ਟੈਗ ਲੱਗਿਆ ਹੋਇਆ, ਕਿੰਨੇ ਦਾ ਲੱਗਿਆ?
ਛੇ ਸੌ ਪਚਾਨਵੇਂ ਜੀ।
ਛੇ ਸੌ ਪਚਾਨਵੇਂ ਜੀ। ਇਹ ਵੀ ਤੁਹਾਨੂੰ ਮਿਲੂਗਾ ਜੀ ਅੱਜ ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਦੇ। ਕੋਟਾ ਦਾ ਦੁਪੱਟਾ, tie and dye printing check ਕਰ ਲਓ, ਬਹੁਤ ਸ਼ਾਨਦਾਰ ਪ੍ਰਿੰਟਿੰਗ ਆ, ਕੋਈ ਪੀਸ ਛੱਡਣ ਵਾਲਾ ਨਹੀਂ। ਇਹਦੇ ਵਿੱਚ ਕਲਰ ਤੁਹਾਨੂੰ ਮਿਲੂਗਾ ਜੀ, ਇੱਕ ਆ ਨਿਓਨ ਸ਼ੇਡ ਹੈਗਾ ਜੀ, ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਨੇਵੀ ਬਲੂ ਕਲਰ ਜੀ, ਔਰ ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਪੀਕੌਕ ਸ਼ੇਡ ਜੀ। ਚਾਰ ਕਲਰ ਨੇ, ਚਾਰੇ ਹੀ ਰੰਗ ਬਹੁਤ ਸੋਹਣੇ ਨੇ। ਬੜਾ ਚੰਗੀ ਤਰ੍ਹਾਂ ਦਿਖਾ ਦਿਓ ਜੀ ਕਸਟਮਰ ਨੂੰ, ਸਕਰੀਨਸ਼ਾਟ ਲੈ ਕੇ ਦਿੱਕਤ ਨਾ ਆਵੇ। ਬਹੁਤ ਸੋਹਣੇ ਪੀਸ ਨੇ ਜੀ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਪੀਸ ਮੇਰੇ ਕੋਲੇ ਬਚਦੇ ਆ ਥੋੜੇ ਜਿਹੇ। ਤਮੰਨਾ ਬ੍ਰਾਂਡ ਦੇ ਪੀਸ ਨੇ ਜੀ। ਇਹ ਵੀ ਤੁਹਾਨੂੰ ਹੁਣ ਛੇ ਸੌ ਰੁਪਏ ਦਾ ਇੱਕ ਪਊਗਾ ਜੀ, ਦੋ ਸੂਟ ਪੈਣਗੇ ਗਿਆਰਾਂ ਸੌ ਰੁਪਏ ਦੇ। ਘੇਰੇ ਤੇ ਕਢਾਈ ਕੀਤੀ ਹੋਈ ਹੈ, ਇਹਦੇ ਉੱਪਰ ਡਿਜੀਟਲ ਪੱਟੀ ਲੱਗੀ ਹੋਈ ਹੈ ਜੀ। ਅੱਜ ਦੀ ਵੀਡੀਓ ਸਾਰੀ ਦੇਖੋ ਜੀ। ਇੱਕ ਸੂਟ ਲਓਗੇ ਛੇ ਸੌ ਦਾ, ਦੋ ਸੂਟ ਮਿਲਣਗੇ ਗਿਆਰਾਂ ਸੌ ਦੇ। ਆ ਲਓ ਜੀ, ਚੈੱਕ ਕਰੋ ਪੀਸ ਜਰਾ, ਬਹੁਤ ਸੋਹਣੇ ਸੋਹਣੇ ਪੀਸ ਨੇ। ਬੋਟਲ ਗ੍ਰੀਨ ਸ਼ੇਡ ਦਾ ਪੀਸ ਆ ਗਿਆ ਜੀ।
ਲਓ ਜੀ, ਦੁਪੱਟਾ ਚੈੱਕ ਕਰੋ, ਸ਼ਿਫੋਨ ਦਾ ਮਿਲੂਗਾ ਜੀ ਦੁਪੱਟਾ। ਢਾਈ ਮੀਟਰ ਲੈਂਥ ਰਹੂਗੀ ਜੀ ਸ਼ਰਟ ਦੀ ਅਪਰੋਕਸੀਮੇਟਲੀ ਤੇ ਬਾਟਮ ਮਿਲੂਗੀ ਜੀ ਤਿੰਨ ਮੀਟਰ ਦੀ। ਦੁਪੱਟਾ ਚੈੱਕ ਕਰ ਲਓ ਜੀ ਇਹਦਾ, ਚਾਰੇ ਪਾਸੇ ਡਿਜੀਟਲ ਪੱਟੀ ਲੱਗੀ ਹੈ ਜੀ, ਸ਼ਿਫੋਨ ਦਾ ਦੁਪੱਟਾ। ਇੱਕ ਸੂਟ ਮਿਲੂਗਾ ਜੀ ਛੇ ਸੌ ਦਾ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ ਜੀ। Courier all over India free ਰਹੂਗਾ ਜੀ। ਤੁਹਾਨੂੰ ਪਤਾ ਹੀ ਆ, ਸੂਟ ਤੁਹਾਡੇ ਘਰੇ ਪਹੁੰਚੂਗਾ। ਲਓ ਜੀ, ਪੀਸ ਚੈੱਕ ਕਰੋ ਜਰਾ। ਰਿਓਨ ਦੇ ਉੱਪਰ ਹੈ ਜੀ, ਸਿੰਗਲ ਪੀਸ ਹੈ ਜੀ ਇਹ। ਬਲੈਕ ਕਲਰ ਦੀ ਬਾਟਮ ਹੈ ਜੀ, ਰਿਓਨ ਸ਼ਰਟ ਰਹੂਗੀ, Cotton ਦੀ ਬਾਟਮ ਰਹੂਗੀ। ਟਾਈ ਐਂਡ ਡਾਈ ਦਾ ਨਾਲ ਮਿਲੂਗਾ ਜੀ ਤੁਹਾਨੂੰ ਦੁਪੱਟਾ, ਸ਼ਿਫੋਨ ਦਾ ਦੁਪੱਟਾ ਮਿਲੂਗਾ। ਦੁਪੱਟਾ ਚੈੱਕ ਕਰ ਲਓ ਜੀ, ਆ ਲਓ, ਟਾਈ ਐਂਡ ਡਾਈ ਦਾ ਦੁਪੱਟਾ। ਰੇਟ ਰਹੂਗਾ ਸਿਰਫ ਇੱਕ ਸੂਟ ਛੇ ਸੌ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ ਜੀ। ਲਓ ਜੀ, ਤਮੰਨਾ ਬ੍ਰਾਂਡ ਦਾ ਪੀਸ ਆ ਗਿਆ। ਇਹ ਅੱਜ ਦੀ ਦਿਹਾੜੀ ਮਿਲਣੇ ਜੀ ਤੁਹਾਨੂੰ ਪੀਸ, ਇਹ ਖਤਮ ਮਾਲ ਦੇ ਡੂਢ ਘੰਟੇ ਮਾਲ ਖਤਮ ਹੋ ਜਾਣਾ ਸਾਰਾ। ਕਰੀਮ ਕਲਰ ਦਾ ਪੀਸ ਹੈ ਜੀ। ਪੀਸ ਦੇਖੋ ਕਿੱਡਾ ਵਧੀਆ ਪੈਨਲ ਬਣਿਆ ਹੋਇਆ, ਡਿਜੀਟਲ ਪ੍ਰਿੰਟਿੰਗ ਹੈ ਜੀ, ਬ੍ਰਾਂਡ ਤਮੰਨਾ ਰਹੂਗਾ। ਇੱਕ ਇਹਦੇ ਵਿੱਚ ਕਲਰ ਮਿਲੂਗਾ, ਇੱਕ ਕਰੀਮ ਕਲਰ ਹੈ ਜੀ, ਇੱਕ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ ਵਾਈਟ ਕਲਰ। ਦੋ ਕਲਰ ਨੇ, ਦੋਨੇ ਕਲਰ ਸ਼ਾਨਦਾਰ ਨੇ ਜੀ। ਆ ਲਓ ਜੀ, ਬਲੈਕ ਵਾਈਟ ਆ ਗਿਆ ਜੀ। ਪੀਸ ਚੈੱਕ ਕਰੋ, ਇਹ ਸਾਰੇ ਬਲੈਕ ਵਾਈਟ ਦੇ ਪੀਸ ਮਿਲਣਗੇ ਜੀ। ਚੈੱਕ ਕਰੋ, ਤਮੰਨਾ ਬ੍ਰਾਂਡ ਦਾ ਪੀਸ ਹੈ। ਰੇਟ ਦੇਖੋ ਕੀ ਲੱਗਿਆ ਹੋਇਆ ਇਹਦੇ ਉੱਪਰ। ਮਹਿੰਗੇ ਸੂਟ ਨੇ ਜੀ। ਸੱਤ ਸੌ ਕਿੰਨਾ ਜੀ?
ਸੱਤ ਸੌ ਦਾ ਜੀ।
ਸੱਤ ਸੌ ਰੁਪਏ ਦਾ ਸੂਟ ਹੈ ਜੀ। ਇਹ ਵੀ ਅੱਜ ਮਿਲੂਗਾ ਤੁਹਾਨੂੰ, ਇੱਕ ਸੂਟ ਲਓਗੇ ਜੀ ਛੇ ਸੌ ਦਾ ਤੇ ਦੋ ਸੂਟ ਲਓਗੇ ਗਿਆਰਾਂ ਸੌ ਦੇ। ਦੁਪੱਟਾ ਦੇਖੋ ਇਹਦਾ, ਖੂਬਸੂਰਤ ਪੀਸ ਹੈ, ਕੋਈ ਪੀਸ ਛੱਡਣ ਵਾਲਾ ਨਹੀਂ ਅੱਜ ਦਾ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਲਓ ਜੀ, ਪੀਸ ਚੈੱਕ ਕਰੋ ਜਰਾ ਕੁ। ਇਹ ਮੈਂ ਹੁਣ ਬਾਕੀ ਸਾਰੇ ਪੀਸ ਤੁਹਾਨੂੰ ਮੈਂ ਪੂਰੇ ਨਹੀਂ ਖੋਲ੍ਹਣੇ। ਪ੍ਰਿੰਟਿੰਗ ਦੇਖੋ, ਕਲਰ ਇਹੀ ਮਿਲੂਗਾ ਜੀ, ਬਲੈਕ ਤੇ ਵਾਈਟ। ਆ ਲਓ ਜੀ ਦੁਪੱਟਾ। ਪੀਸ ਦੇਖੋ ਕਿੱਡੇ ਸੋਹਣੇ ਸੋਹਣੇ ਪੀਸ ਮਿਲ ਰਹੇ ਤੁਹਾਨੂੰ ਅੱਜ। ਆ ਲਓ ਜੀ, ਦੂਜਾ ਪੀਸ ਆ ਮਿਲੂਗਾ। ਛੇ ਪੀਸ ਨੇ, ਛੇ ਦੇ ਛੇ ਹੀ ਡਿਜ਼ਾਈਨ ਅਲੱਗ ਨੇ ਜੀ। ਆ ਲਓ, ਬਲੈਕ ਐਂਡ ਵਾਈਟ ਤਮੰਨਾ ਬ੍ਰਾਂਡ ਦੇ ਪੀਸ ਨੇ ਜੀ ਸਾਰੇ ਦੇ ਸਾਰੇ। ਆ ਲਓ ਜੀ ਦੁਪੱਟਾ, ਬਹੁਤ ਵਧੀਆ, ਚਾਰੇ ਪਾਸੇ ਪੱਟੀ ਲੱਗੀ ਹੈ ਜੀ, ਡਿਜੀਟਲ ਪੱਟੀ ਆ। ਰੇਟ ਰਹੂਗਾ ਸਿਰਫ ਇੱਕ ਸੂਟ ਛੇ ਸੌ ਜੀ, ਦੋ ਸੂਟ ਗਿਆਰਾਂ ਸੌ ਦੇ। ਬਲੈਕ ਕਲਰ ਦਾ ਲੋਕੀ ਸ਼ੌਕੀਨ ਬਹੁਤ ਹੁੰਦੇ ਨੇ ਜੀ। ਆ ਲਓ, ਪੀਸ ਚੈੱਕ ਕਰੋ, ਪ੍ਰਿੰਟਿੰਗ। ਆ ਲਓ ਜੀ ਦੁਪੱਟਾ। ਇੱਕ ਸੂਟ ਜੀ ਛੇ ਸੌ ਦਾ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ ਜੀ। ਪੀਸ ਜ਼ਬਰਦਸਤ ਪੀਸ ਨੇ, ਤਮੰਨਾ ਬ੍ਰਾਂਡ ਦੇ ਪੀਸ ਨੇ, Cotton ਦੇ ਪੀਸ ਨੇ। ਢਾਈ ਮੀਟਰ ਸ਼ਰਟ ਰਹੂਗੀ ਜੀ ਅਪਰੋਕਸੀਮੇਟਲੀ, ਬਾਟਮ ਮਿਲੂਗੀ ਤਿੰਨ ਮੀਟਰ। ਲਓ ਜੀ ਨਾਲ ਦੁਪੱਟਾ। ਆ ਲਓ ਜੀ, ਛੇਵਾਂ ਪੀਸ ਵੀ ਆ ਗਿਆ। ਸੌ ਸੂਟ ਤੋਂ ਉੱਪਰ ਮੈਂ ਵੇਚਿਆ ਹੋਊਗਾ ਜੀ ਸੱਤ ਸੌ ਰੁਪਏ ਹਿਸਾਬ ਨਾਲ। ਘੱਟ 'ਚ ਮਿਲੇ ਨੇ, ਘੱਟ 'ਚ ਦੇ ਰਿਹਾ। ਲਓ, ਪੀਸ ਚੈੱਕ ਕਰੋ ਜਰਾ। ਆ ਲਓ ਜੀ, ਨਾਲ ਪਿਓਰ ਯਾਨੀ ਕਿ ਸ਼ਿਫੋਨ ਦਾ ਦੂਜਾ ਦੁਪੱਟਾ ਜੀ, ਸ਼ਿਫੋਨ ਦਾ ਦੁਪੱਟਾ, ਚਾਰੇ ਪਾਸੇ ਪੱਟੀ ਲੱਗੀ ਹੋਈ ਆ। ਰੇਟ ਰਹੂਗਾ ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ ਜੀ। ਆ ਲਓ ਜੀ, ਕਢਾਈ ਵਾਲੇ ਸੂਟ ਆ ਗਏ ਜੀ।
ਬਹੁਤ ਵਧੀਆ ਪੀਸ ਨੇ ਜੀ। ਛੇਤੀ ਛੇਤੀ ਸਕਰੀਨਸ਼ਾਟ ਲੈ ਲਓ ਤੇ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਪੂਰੀ ਫਰੰਟ ਦੇ ਉੱਪਰ ਕਢਾਈ ਹੈ ਜੀ। ਚੈੱਕ ਕਰੋ ਜਰਾ ਪੀਸ, Cotton ਦਾ ਸੂਟ ਆ। ਘੇਰਾ ਦੇਖੋ, ਨੈਕ ਲਾਈਨ ਦੇਖੋ, ਆ ਸਾਰੀ ਕਢਾਈ ਪੂਰੀ ਦੀ ਪੂਰੀ ਫਰੰਟ ਦੇ ਉੱਪਰ ਹੈਵੀ ਕਢਾਈ ਹੈ ਜੀ। ਆ ਲਓ ਜੀ, ਨਾਲ ਦੁਪੱਟਾ ਮਿਲੂਗਾ ਜੀ, ਕੋਟਾ ਦਾ ਦੁਪੱਟਾ ਟਾਈ ਐਂਡ ਡਾਈ ਦਾ ਜੀ। ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਦਾ ਜੀ। ਕਲਰ ਜੀ ਤੁਹਾਨੂੰ ਮਿਲਣਗੇ ਜੀ ਤਿੰਨ, ਕਾਫੀ ਸ਼ੇਡ ਹੈ ਜੀ ਇੱਕ, ਤੇ ਇੱਕ ਮਿਲੂਗਾ ਜੀ ਨੇਵੀ ਬਲੂ ਕਲਰ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਹੁਣ ਮਿਲਾਂਗੇ ਅੱਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।